ਭਗਤ ਨਾਮਦੇਵ ਜੀ ਫਰਮਾਉਂਦੇ ਨੇ ਕਿ ਜੇ ਮੈਂ ਘੜਾ ਲਿਆ ਕੇ ਉਸ ਵਿੱਚ ਪਾਣੀ ਭਰ ਕੇ ਮੂਰਤੀ ਨੂੰ ਇਸ਼ਨਾਨ ਕਰਾਵਾਂ ਤਾਂ ਉਹ ਇਸ਼ਨਾਨ ਪ੍ਰਵਾਨ ਨਹੀਂ ਹੈ, ਕਿਉਂਕਿ ਪਾਣੀ ਜੂਠਾ ਹੈ, ਉਹਦੇ ਵਿੱਚ 42 ਲੱਖ ਜੂਨ ਦੇ ਜੀਵ ਰਹਿੰਦੇ ਨੇ। ਪਰ ਮੇਰਾ ਰੱਬ ਤਾਂ ਪਹਿਲਾਂ ਹੀ ਉਹਨਾਂ ਜੀਵਾਂ ਵਿੱਚ ਵਸਦਾ ਹੈ, ਫਿਰ ਮੈਂ ਮੂਰਤੀ ਨੂੰ ਕਾਹਦੇ ਲਈ ਇਸ਼ਨਾਨ ਕਰਾਵਾਂ? ਮੈਂ ਜਿੱਧਰ ਵੀ ਜਾਂਦਾ ਹਾਂ ਉੱਧਰ ਰੱਬ ਮੌਜੂਦ ਹੈ ਤੇ ਉਹ ਸਾਰਿਆਂ ਵਿੱਚ ਵਸ ਕੇ ਬੜਾ ਆਨੰਦ ਮਾਣ ਰਿਹਾ ਹੈ। ਫੁੱਲ ਲਿਆ ਕੇ ਮਾਲਾ ਬਣਾ ਕੇ ਜੇ ਮੈਂ ਮੂਰਤੀ ਦੀ ਪੂਜਾ ਕਰਾਂ ਤਾਂ ਉਹ ਵੀ ਪ੍ਰਵਾਨ ਨਹੀਂ, ਕਿਉਂਕਿ ਫੁੱਲ ਜੂਠੇ ਨੇ, ਕਿਉਂਕਿ ਉਹਦੀ ਸੁਗੰਧੀ ਪੌਰੇ ਨੇ ਪਹਿਲਾਂ ਹੀ ਲੈ ਲਈ ਹੈ ਤੇ ਰੱਬ ਤਾਂ ਪਹਿਲਾਂ ਹੀ ਉਸ ਪੌਰੇ ਵਿੱਚ ਵਸਦਾ ਹੈ। ਉੱਦਾਂ ਹੀ ਦੁੱਧ ਨਾਲ ਖੀਰ ਬਣਾ ਕੇ ਮੂਰਤੀ ਨੂੰ ਭੇਟ ਕਰਨਾ ਵੀ ਪ੍ਰਵਾਨ ਨਹੀਂ, ਕਿਉਂਕਿ ਦੁੱਧ ਪਹਿਲਾਂ ਹੀ ਵੱਛੇ ਨੇ ਜੂਠਾ ਕਰ ਦਿੱਤਾ ਹੈ ਤੇ ਉਸ ਵੱਛੇ ਦੇ ਵਿੱਚ ਵੀ ਰੱਬ ਮੌਜੂਦ ਹੈ। ਨਾਮਦੇਵ ਜੀ ਉਸ ਰੱਬ ਨਾਲ ਗੱਲ ਕਰਦੇ ਨੇ ਕਿ ਤੁਸੀਂ ਸਰਬ ਵਿਆਪਕ ਹੋ।